ਛਿਆਲੀ ਵਰ੍ਹੇ ਅਗਲੇ ਹਫਤੇ ਦਲ ਖਾਲਸਾ ਨੇ ਆਪਣੀ ਹੋਂਦ ਦੇ ਪੂਰੇ ਕਰਨੇ ਨੇ। ਇਹਨਾਂ ਦੇ ਫਾਊਂਡਰਸ ਮੈਂਬਰਸ ਨੇ ਫਰੋਮ ਦਾ ਡੇ ਫਸਟ, ਪਹਿਲੇ ਦਿਨ ਤੋਂ ਹੀ ਦਲ ਖਾਲਸਾ ਦਾ ਟੀਚਾ ਸੋਵਰਨ ਸਿੱਖ ਸਟੇਟ ਦੀ ਕਾਇਮੀ ਸਥਾਪਨਾ ਰੱਖਿਆ ਗਿਆ। ਸੋ ਦਲ ਖਾਲਸਾ ਆਪਣਾ ਛਿਆਲੀਵਾਂ ਸਥਾਪਨਾ ਦਿਵਸ ਅਗਲੇ ਹਫਤੇ ਤੇਰਾਂ ਅਗਸਤ ਨੂੰ ਮਨਾਉਣ ਜਾ ਰਿਹਾ ਹੈ ਔਰ ਅਸੀਂ ਆਪਣੇ ਸਥਾਪਨਾ ਦਿਵਸ ਤੇ ਹੁਸ਼ਿਆਰਪੁਰ ਵਿਖੇ ਆਜ਼ਾਦੀ ਮਾਰਚ ਕੱਢਾਂਗੇ ਔਰ ਇਹ ਮਾਰਚ ਸਮਰਪਿਤ ਹੋਵੇਗਾ ਕੈਨੇਡਾ ਦੇ ਵਿੱਚ ਪਿਛਲੇ ਸਾਲ ਇੰਡੀਅਨ ਏਜੰਸੀਜ਼ ਵੱਲੋਂ ਜਿਹੜੇ ਅਸੈਸੀਨੇਟ ਕੀਤੇ ਗਏ ਨੇ ਭਾਈ ਹਰਦੀਪ ਸਿੰਘ ਨਿੱਜਰ ਅਤੇ ਦਲ ਖਾਲਸਾ ਦੇ ਫਾਊਂਡਰ ਭਾਈ ਗਜਿੰਦਰ ਸਿੰਘ, ਜਿਨ੍ਹਾਂ ਦੀ ਲਾਸਟ ਮੰਥ ਲਾਹੌਰ ਦੇ ਇੱਕ ਹਸਪੀਟਲ ਦੇ ਵਿੱਚ due to heart attack death ਹੋਈ। ਇਹਨਾਂ ਦੋਨਾਂ ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਇੰਡੀਆ ਨੇ ਮੋਸਟ ਵਾਂਟਡ ਕਰਾਰ ਦਿੱਤਾ ਹੋਇਆ ਸੀ ਤੇ ਦੋਨਾਂ ਸ਼ਖਸੀਅਤਾਂ ਨੂੰ ਸਤਿਕਾਰ ਵਜੋਂ ਅਕਾਲ ਤਖਤ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਔਰ ਦੋਨਾਂ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਗਾਉਣ ਲਈ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤੇ ਗਏ ਹਨ। ਸੋ ਕਿੰਨਾ ਕੰਟਰਾਸਟ ਹੈ, ਇੰਡੀਆ ਉਹਨਾਂ ਨੂੰ ਮੋਸਟ ਵਾਂਟਡ ਕਰਾਰ ਦੇ ਰਿਹਾ ਹੈ ਔਰ ਅਕਾਲ ਤਖਤ ਸਾਹਿਬ ਉਹਨਾਂ ਨੂੰ ਸਨਮਾਨ ਕਰ ਰਿਹਾ ਉਹਨਾਂ ਦੀਆਂ ਪੰਥਕ ਸੇਵਾਵਾਂ ਲਈ। ਉਹਨਾਂ ਨੂੰ ਉਹਨਾਂ ਦੀ ਤਸਵੀਰ ਜਿਹੜੀ ਹੈ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕਰਨ ਦਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ। ਇਹਨਾਂ ਦੋਨਾਂ ਦੇ ਵਿੱਚ ਬਹੁਤ ਨੇੜਤਾ ਸੀ, ਸਾਂਝ ਸੀ। ਇਸੇ ਕਰਕੇ ਦੋਨਾਂ, ਮਤਲਬ ਇਹ ਇਤਫਾਕ ਨਹੀਂ ਹੈ, ਦੋਨਾਂ ਦੀ ਆਪਸੀ ਜਿਹੜੀ ਆਈਡੀਓਲੋਜੀਕਲ ਨੇੜਤਾ ਸੀ। ਔਰ ਕਿਉਂਕਿ ਸ਼ਹੀਦ ਭਾਈ ਨਿੱਜਰ ਉਹ ਯੰਗ ਏਜ ਸੀਗੇ, ਉਹ ਭਾਈ ਗਜਿੰਦਰ ਸਿੰਘ ਨੂੰ ਆਪਣਾ ਆਈਡੀਓਲੋਜੀਕਲ ਲੀਡਰ ਮੰਨ ਕੇ ਚੱਲਦੇ ਸੀਗੇ। ਸੋ ਅਸੀਂ ਦੋਨਾਂ ਨੂੰ ਹੀ ਇਸ ਵਾਰੀ ਸਮਰਪਿਤ ਕਰ ਰਹੇ ਹਾਂ। ਆਜ਼ਾਦੀ ਮਾਰਚ ਕਿਉਂ? ਸਵਾਲ ਇਹ ਆਉਂਦਾ ਕਿ ਅਸੀਂ ਆਜ਼ਾਦੀ ਮਾਰਚ ਕਿਉਂ ਕੱਢ ਰਹੇ ਹਾਂ? ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਟ੍ਰਾਂਸਫਰ ਆਫ ਪਾਵਰ ਹੁੰਦੀ ਹੈ, ਵੰਡ ਹੁੰਦੀ ਹੈ ਇਸ ਖਿੱਤੇ ਦੀ, ਤਾਂ ਮੁਸਲਮਾਨ ਭਰਾਵਾਂ ਨੂੰ ਉਹਨਾਂ ਦਾ ਆਪਣਾ ਮੁਲਕ ਪਾਕਿਸਤਾਨ ਮਿਲਦਾ ਹੈ ਤੇ ਹਿੰਦੂ ਵੀਰਾਂ ਨੂੰ, ਹਿੰਦੂ ਭਰਾਵਾਂ ਨੂੰ ਉਹਨਾਂ ਦਾ ਆਪਣਾ ਮੁਲਕ ਹਿੰਦੁਸਤਾਨ ਪੰਦਰਾਂ ਅਗਸਤ ਨੂੰ ਮਿਲਦਾ। ਸਿੱਖ ਮਿਸਡ ਦੀ ਬੱਸ, ਉਹ ਖੁੰਝ ਗਏ ਆਪਣਾ ਮੁਲਕ ਲੈਣ ਲਈ ਉਸ ਵੇਲੇ। ਸਿੰਸ then, ਔਰ ਖਾਸ ਤੌਰ ਤੇ ਉੱਨੀ ਸੌ ਸੱਤਰ ਤੇ ਉੱਨੀ ਸੌ ਅੱਸੀਵੇਂ ਦਹਾਕੇ ਤੋਂ ਬਾਅਦ ਸਿੱਖਾਂ ਨੇ ਆਪਣਾ ਮੁਲਕ ਲੈਣ ਲਈ ਆਪਣਾ ਲੱਗਾ ਕ੍ਰਸ਼ ਕੀਤਾ ਜਾ ਰਿਹਾ, ਕਦੀ ਉਸ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਫਿਰ ਇੱਕ ਵਾਰੀ ਉਭਾਰਿਆ ਗਿਆ ਔਰ ਖਾਸ ਤੌਰ ਤੇ ਭਾਈ ਨਿੱਜਰ ਦੇ ਅਸੈਸੀਨੇਸ਼ਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਅਸੈਸੀਨੇਸ਼ਨ ਨੇ ਇੰਡੀਆ ਦੀ ਪੋਲ ਖੋਲ੍ਹੀ ਹੈ, ਟਰਾਂਸਨੈਸ਼ਨਲ ਕਿਲਿੰਗਸ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਔਰ ਜਿਸ ਤਰ੍ਹਾਂ ਦੁਬਾਰਾ ਡਿਸਕਸ ਹੋ ਰਿਹਾ, ਚਾਹੇ ਜੀ ਟਵੰਟੀ ਹੋਵੇ, ਜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੂੰ ਮਿਲਦੇ ਨੇ ਜਾਂ ਜੀਓ ਬਾਈਡਨ ਨੂੰ ਮਿਲਦੇ ਨੇ, ਉੱਥੇ ਵੀ ਖਾਲਿਸਤਾਨ ਡਿਸਕਸ ਹੋ ਰਿਹਾ ਜਾਂ ਕਹਿ ਲਓ ਸਿੱਖ ਐਕਟਿਵਿਜ਼ਮ ਡਿਸਕਸ ਹੋ ਰਿਹਾ। ਸੋ ਇੱਕ ਵਾਰ ਦੁਬਾਰਾ ਇਹ ਜਿਹੜੀਆਂ ਸ਼ਹਾਦਤਾਂ ਨੇ, ਇਹ ਰੰਗ ਲਿਆਈਆਂ ਨੇ ਔਰ ਇੰਡੀਆ ਦਾ ਜਿਹੜਾ ਚਿਹਰਾ ਉਹ ਦੁਨੀਆ ਦੇ ਵਿੱਚ ਐਕਸਪੋਜ਼ ਹੋਇਆ। ਸੋ ਅਸੀਂ ਸਮਝਦੇ ਹਾਂ ਕਿ ਜਿਹੜੀ ਜਿਹੜੀ ਜਿਸ ਮੌਕੇ ਨੂੰ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਖੁੰਝ ਗਏ ਸੀ, ਉਹ ਅਸੀਂ ਪਿਛਲੇ ਚਾਲੀ ਪੰਜਾਹ ਸਾਲ ਤੋਂ, ਜ਼ਾਹਰਾ ਰੂਪ ਦੇ ਵਿੱਚ ਪੰਜਾਹ ਸਾਲ ਤੋਂ ਅਸੀਂ ਉਸ ਦੇ ਲਈ ਦੁਬਾਰਾ ਸੰਘਰਸ਼ ਕਰ ਰਹੇ ਹਾਂ। ਸੋ ਉਸ ਸੰਘਰਸ਼ ਨੂੰ ਹੀ ਅੱਗੇ ਤੋਰਦੇ ਹੋਏ, ਉਸ ਸੰਘਰਸ਼ ਨੂੰ ਹੋਰ ਮਜ਼ਬੂਤੀ ਦੇਣ ਲਈ ਤੇ ਯੂਨਾਈਟਿਡ ਨੇਸ਼ਨਸ ਅਧੀਨ ਸਵੈ ਨਿਰਣੇ ਦੇ ਹੱਕ ਲਈ ਤੇ ਸਵੈ ਨਿਰਣੇ ਦੇ ਹੱਕ ਤੋਂ ਬਾਅਦ ਰੈਫਰੈਂਡਮ ਜਾਂ ਪਲੈਬੀਸਾਈਟ ਦੇ ਹੱਕ ਲਈ, ਰਾਈਟ ਲਈ ਯੂ ਐਨ ਅੰਡਰ ਅਸੀਂ ਇਹ ਮਾਰਚ ਕਰਨ ਜਾ ਰਹੇ ਹਾਂ। ਔਰ ਇਹ ਮਾਰਚ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਕ ਪੰਥਕ ਇਕੱਤਰਤਾ ਰੱਖੀ ਹੈ। ਉਸ ਇਕੱਤਰਤਾ ਦੇ ਵਿੱਚ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਹੋਣਗੇ। ਉਹ ਆਪਣੀ ਆਪਣੀ ਜਿਹੜੀ ਪਿਛਲੇ ਪੰਜਾਹ ਸਾਲ ਦਾ ਸਟਰਗਲ ਹੈ, ਉਹਦਾ ਲੇਖਾ ਜੋਖਾ ਵੀ ਕੀਤਾ ਜਾਏਗਾ ਔਰ ਉਸ ਸਟਰਗਲ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਉਸ ਬਾਰੇ ਵੀ ਆਪਣੀਆਂ ਵਿਚਾਰਾਂ ਦੇਣਗੇ। ਇਸ ਸਾਡੇ ਇਵੈਂਟ ਦੇ ਜਿਹੜੇ ਮੁੱਖ ਮਹਿਮਾਨ ਹੋਣਗੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਹੋਣਗੇ। ਬਾਅਦ ਤਕਰੀਬਨ ਤਿੰਨ ਵਜੇ ਪ੍ਰੈਸ ਨੂੰ ਸੰਬੋਧਨ ਕਰਨ ਤੋਂ ਬਾਅਦ ਅਸੀਂ ਉੱਥੋਂ ਮਾਰਚ ਦੇ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਨਿਕਲਾਂਗੇ ਔਰ ਇਹ ਮਾਰਚ ਜਿਹੜਾ ਹੈ ਡਾਕਟਰ ਅੰਬੇਦਕਰ ਚੌਂਕ, ਜਿਹੜਾ ਬੱਸ ਸਟੈਂਡ ਨੇੜੇ ਆ, ਉੱਥੇ ਜਾ ਕੇ ਸਮਾਪਤ ਹੋਏਗਾ ਔਰ ਸਾਡਾ ਲਾਸਟ ਬੁਲਾਰਾ ਜਿਹੜਾ ਉੱਥੇ ਪਹੁੰਚ ਕੇ ਐਡਰੈਸ ਕਰੇਗਾ। ਸੋ ਇਹ ਸਾਡਾ ਪ੍ਰੋਗਰਾਮ ਹੈ ਤੇਰਾਂ ਅਗਸਤ ਦਾ। ਇਸ ਦੇ ਨਾਲ ਹੀ ਅਸੀਂ ਦੋ ਹੋਰ ਇਸ਼ੂਜ਼ ਮੈਂ ਪਹਿਲਾਂ ਆਪਣੇ ਵੱਲੋਂ ਦੱਸ ਦਿਆਂ ਜਿਹੜੇ ਅਸੀਂ ਪਬਲਿਕ ਦੇ ਨਾਲ ਥਰੂ ਮੀਡੀਆ ਸਾਂਝੇ ਕਰਨਾ ਚਾਹੁੰਦੇ ਹਾਂ। ਉਸ ਤੋਂ ਬਾਅਦ ਤੁਸੀਂ ਕੁਐਸਚਨਸ ਕਰ ਸਕਦੇ ਹੋ ਇਹਦੇ ਨਾਲ ਰਿਲੇਟ ਕਰਦੇ। ਇੱਕ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ, ਉਸ ਨੂੰ ਕੇਸਰੀ ਦੀ ਥਾਂ ਤੇ ਬਸੰਤੀ ਜਾਂ ਸੁਰਮਈ ਕਰਨ ਦਾ ਜਿਹੜਾ ਆਦੇਸ਼ ਦਿੱਤਾ। ਇਸ ਦੇ ਉੱਤੇ ਅਸੀਂ ਪਹਿਲਾਂ ਹੀ ਗੱਲ ਤੇ ਇਹ welcome ਕਰਦੇ ਹਾਂ ਔਰ ਇਹ ਕੋਈ ਆਊਟ ਆਫ ਬਲੂ ਨਹੀਂ ਹੈ, ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਆਲਰੇਡੀ ਦਰਜ ਹੈ। ਉਹਨਾਂ ਨੇ ਕੋਈ ਆਪਣੇ ਕੋ ਵੱਲੋਂ ਕੋਈ ਨਵਾਂ ਫੈਸਲਾ ਨਹੀਂ ਲਿਆ। ਔਰ ਇਹ ਬੜਾ ਲੰਮੇ ਤੌਰ ਤੇ ਦੇਖੋ, ਅਸੀਂ ਸਾਰੇ ਵੀ ਪਹਿਲਾਂ ਈਵਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਔਰ ਜਿੰਨੇ ਵੀ ਲੀਡਰ ਨੇ, ਉਹ ਸਾਰੇ ਅਕਸਰ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਣ ਦੀਆਂ ਗੱਲਾਂ ਕਰਦੇ। ਮੈਂ ਉਹਦੇ ਤੇ ਆਪਣੇ ਜਿਹੜੇ ਕਮੈਂਟਸ ਦੇਣਾ ਚਾਹੁੰਦਾ ਕਿ ਜਦੋਂ ਜਿਹੜਾ ਮੈਟਰ ਹੈ, ਕੇਸ ਹੈ, ਉਹ ਅਕਾਲ ਤਖਤ ਦੇ ਉੱਤੇ ਅੰਡਰ ਕੰਸੀਡਰੇਸ਼ਨ ਸੀਗਾ, ਚੱਲ ਰਿਹਾ ਸੀ। ਹਰ ਅਕਾਲ ਤਖਤ ਦਾ ਹਾਲੇ ਕੋਈ ਫੈਸਲਾ ਨਹੀਂ ਆਇਆ ਤੇ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦਾ ਜਿਹੜਾ ਇਹ ਐਕਸ਼ਨ ਹੈ, ਇਹ ਇੱਕ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਉਡੀਕਣ ਤੋਂ ਬਿਨਾਂ ਜਿਹੜਾ ਉਹਨੇ ਡਿਸੀਜਨ ਲਿਆ ਪਾਰਟੀ ਲੀਡਰਸ਼ਿਪ ਨੂੰ ਕੱਢਣ ਦਾ, ਮੈਨੂੰ ਲੱਗਦਾ ਕਿ ਉਹ ਉਹਨੇ ਅਕਾਲ ਤਖਤ ਸਾਹਿਬ ਦੇ ਤੇ ਉੱਪਰੋਂ ਦੀ ਹੋ ਕੇ ਇਹ ਫੈਸਲਾ ਲਿਆ। ਇਹ ਉਸੇ ਤਰ੍ਹਾਂ ਹੀ ਹੈ ਜਦੋਂ ਜਿਹੜਾ ਅਸੀਂ ਮਿਲੀਟੈਂਸੀ ਦੇ ਟਾਈਮ ਅਸੀਂ ਆਮ ਕਹਿੰਦੇ ਹੁੰਦੇ ਸੀ ਕਿ ਜਿਹੜੇ ਪੁਲਿਸ ਆਫੀਸਰ, ਮੈਂ ਫੋਰ ਐਗਜ਼ਾਮਪਲ ਦੱਸ ਰਿਹਾ ਆਪਣੀ ਗੱਲ ਨੂੰ ਸਮਝਾਉਣ ਲਈ, ਕਿ ਜਿਹੜੇ ਪੁਲਿਸ ਆਫੀਸਰ ਸੰਵਿਧਾਨ ਤੇ ਲਾਅ ਦੇ ਦੇ ਉੱਪਰੋਂ ਦੀ ਵਗਦੇ ਨੇ ਤੇ ਉਹਨਾਂ ਬਾਰੇ ਕਿਹਾ ਜਾਂਦਾ ਸੀਗਾ ਕਿ they consider law unto themselves, ਉਹ ਆਪਣੇ ਆਪ ਨੂੰ ਕਾਨੂੰਨ ਸਮਝਦੇ ਨੇ। ਇੱਥੇ ਮੈਂ ਸਮਝਾਂਗਾ ਕਿ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਪਹਿਲਾਂ ਹੀ ਆਪਣੇ ਆਪਣਾ ਐਕਸ਼ਨ ਕਰਕੇ ਆਪਣੇ ਆਪ ਨੂੰ ਉਹਦੇ ਤੋਂ ਉੱਪਰ ਸਮਝਣ ਦੀ ਹਿਮਾਕਤ ਕੀਤੀ ਹੈ। ਸੋ ਅਕਾਲ ਤਖਤ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਕਿ ਜਦੋਂ ਸਾਰਾ ਮੈਟਰ ਅਜੇ ਅਕਾਲ ਤਖਤ ਤੇ ਅੰਡਰ ਕੰਸੀਡਰੇਸ਼ਨ ਹੈ ਤੇ ਸੁਖਬੀਰ ਨੂੰ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਉਡੀਕਣਾ ਚਾਹੀਦਾ ਸੀ ਕਿ ਅਕਾਲ ਤਖਤ ਕੀ ਫੈਸਲਾ ਕਰਦਾ ਹੈ। ਅਗਰ ਜਿਹੜਾ ਡਿਫੈਕਸ਼ਨ ਜਿਨ੍ਹਾਂ ਨੇ ਕੀਤੀ ਹੈ, ਅਗਰ ਉਹ ਝੂਠੇ ਸਾਬਤ ਹੁੰਦੇ, ਫਿਰ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਣਾ ਚਾਹੀਦਾ ਸੀ। ਉਸ ਤੋਂ ਪਹਿਲਾਂ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਕਰਨਾ ਚਾਹੀਦਾ ਸੀ। ਮੇਰਾ ਪਹਿਲਾਂ ਹੀ ਕੰਸਰਨ ਦੱਸ ਦੇਣਾ ਕਿ ਹੁਣ ਤੱਕ ਅਕਾਲੀ ਪੋਲਿਟਿਕਸ ਦੇ ਵਿੱਚ ਜਦੋਂ ਜਦੋਂ ਵੀ ਇਹਨਾਂ ਦੀ ਅੰਦਰੂਨੀ ਲੜਾਈ ਹੋਈ ਹੈ, ਇਹਨਾਂ ਨੇ ਅਕਾਲ ਤਖਤ ਨੂੰ ਡਰੈਗ ਕੀਤਾ, ਅਕਾਲ ਤਖਤ ਨੂੰ ਮਿਸਯੂਜ਼ ਕੀਤਾ ਔਰ ਅਲਟੀਮੇਟਲੀ ਕੋਈ ਵੀ ਅਕਾਲ ਤਖਤ ਦੇ ਡਿਸੀਜਨ ਨੂੰ ਮੰਨਦਾ ਵੀ ਨਹੀਂ ਹੈ। At the end of the day ਮੰਨਦੇ ਨਹੀਂ ਹੈਗੇ, ਬਟ ਉਹਨਾਂ ਨੂੰ ਘੜੀਸ ਕੇ ਆਪਣੇ ਲੜਾਈਆਂ ਦੇ ਵਿੱਚ ਸ਼ਾਮਲ ਕਰ ਲੈਂਦੇ ਨੇ ਔਰ ਅਲਟੀਮੇਟਲੀ ਉਹਨਾਂ ਨੂੰ ਮਤਲਬ ਆਰਮ ਟਵਿਸਟਿੰਗ ਕਰਦੇ ਨੇ ਉਹਨਾਂ ਨੂੰ ਆਪਣੇ ਹੱਕ ਵਿੱਚ ਭੁਗਤਾਨ ਲਈ। ਉਹਨਾਂ ਤੇ ਜਬਰੀ ਉਹਨਾਂ ਨੂੰ ਮਤਲਬ ਫੋਰਸ ਕਰਦੇ ਨੇ ਕਿ ਸਾਡੇ ਹੱਕ ਵਿੱਚ ਫੈਸਲੇ ਹੋਣ। ਹੁਣ ਵੀ ਉਹੀ ਹੋ ਰਿਹਾ ਔਰ ਹੁਣ ਵੀ ਉਹੀ ਹੋਣਾ। ਅਲਟੀਮੇਟਲੀ ਮਤਲਬ ਹੋਣਾ ਇਹਦੇ ਵਿੱਚੋਂ ਇਹੀ ਹੈ ਕਿ ਅਕਾਲ ਤਖਤ ਨੂੰ ਫੋਰਸ ਕੀਤਾ ਜਾਣਾ, ਜਿਹੜੀ ਉਹਦੀ ਅਪਾਇੰਟਿੰਗ ਅਥਾਰਟੀ ਹੈ ਐਸਜੀਪੀਸੀ ਦੇ ਥਰੂ, ਕਿ ਫੈਸਲਾ ਮਤਲਬ ਸਾਡੇ ਹੱਕ ਵਿੱਚ ਜਿਹੜੀ ਉਹਦੀ ਅਪਾਇੰਟਿੰਗ ਅਥਾਰਟੀ ਹੈ ਉਹਦੇ ਹੱਕ ਵਿੱਚ ਕੀਤਾ ਜਾਏ। ਸੋ।